ਲੇਕਿਨ ਇਹਨਾਂ ਡਰੱਗ ਤਸਕਰਾਂ ਦੇ ਇੰਨੇ ਹੌਸਲੇ ਵੱਧ ਗਏ ਆ ਕਿ ਇਸ ਫੌਜੀ ਭਰਾ ਦੀਆਂ ਦੋਨੇ ਲੱਤਾਂ ਜਿਹੜੀਆਂ ਤੋੜ ਦਿੱਤੀਆਂ, ਘਰਾਂ ਦੇ ਵਿੱਚੋਂ ਨਸ਼ਾ ਮੁਕਾ ਦੇਣਾ। ਔਰ ਉਹਦੇ ਤੋਂ ਬਾਅਦ ਉਸ ਐਸਐਚਓ ਦਾ ਬਿਹੇਵੀਅਰ, ਮੈਂ ਐਸਐਚਓ ਨੂੰ ਉਸ ਲੈਵਲ ਤੱਕ ਲੈ ਕੇ ਜਾਵਾਂਗੇ ਜਿਸ ਲੈਵਲ ਤੱਕ ਉਹਨੇ ਕਦੀ ਸੋਚਿਆ ਨਹੀਂ ਹੋਊਗਾ। ਜਿਹੜੀ ਜੇ ਵਾੜ ਹੀ ਖੇਤ ਨੂੰ ਖਾਣ ਲੱਗ ਪਊਗੀ ਤਾਂ ਫਿਰ ਅਲਟੀਮੇਟਲੀ ਆਮ ਲੋਕਾਂ ਦੀ ਜ਼ਿੰਦਗੀ ਨਾਲ ਕਿੱਦਾਂ ਦਾ ਖਿਲਵਾੜ ਜਿਹੜਾ ਹੋਊਗਾ। ਔਰ ਡਰ ਦਾ ਮਾਹੌਲ ਆ ਕਿ ਹਾਂ ਬਈ ਕੋਈ ਪਿੰਡ ਦੇ ਲੋਕ ਜਿਹੜੇ ਆ ਉਹ ਸਾਹਮਣੇ ਆਉਣ ਨੂੰ ਤਿਆਰ ਨਹੀਂ ਇਹ ਨਸ਼ਾ ਤਸਕਰਾਂ ਦੇ। ਔਰ ਲੇਕਿਨ ਸਾਡੇ ਭਗਵੰਤ ਸਿੰਘ ਮਾਨ ਜੀ, ਮੈਂ ਤੁਹਾਨੂੰ ਇੱਕ, ਕਿਉਂਕਿ ਤੁਸੀਂ ਮਾਲਵੇ ਮਾਲਵੇ ਤੋਂ ਆਉਂਦੇ ਹੋ, ਪਰ ਤੁਸੀਂ ਮੈਨੂੰ ਲੱਗਦਾ ਕਿ ਜਿਹੜਾ ਰੰਗਲੇ ਪੰਜਾਬ ਦੀਆਂ ਗੱਲਾਂ ਕਰਦੇ ਆ, ਜਿਹੜਾ ਪੰਜਾਬ ਹੱਸਦਾ ਵਸਦਾ ਪੰਜਾਬ ਆ, ਤੁਸੀਂ ਆਣ ਕੇ ਪਿੰਡਾਂ 'ਚ ਦੇਖੋ ਤਾਂ ਸਹੀ, ਤੁਸੀਂ ਪੁਲਿਸ ਦਾ ਹਾਲ ਦੇਖੋ। ਕਿਉਂਕਿ ਮੈਂ ਹੁਣ ਐਸਐਸਪੀ ਅਵਨੀਤ ਕੌਂਡਲ ਹੈਗੇ ਆ, ਕੰਪੀਟੈਂਟ ਆਫੀਸਰ ਆ, but at the same time ਮੈਂ ਉਹਨਾਂ ਨੂੰ ਵੀ ਕਹੂੰਗਾ ਔਰ ਡੀਜੀ, ਇਹ ਨਸ਼ਾ ਤਸਕਰਾਂ ਦੇ ਇੰਨੇ ਹੌਸਲੇ ਵੱਧ ਗਏ ਕਿ ਇਹ ਫੌਜੀਆਂ ਤੱਕ ਨੂੰ ਮਾਫ ਨਹੀਂ ਜਿਹੜੇ ਕਰਦੇ। ਇਹ ਇੱਕ ਸੋਸ਼ਲ ਮੀਡੀਆ ਦੀ ਪਾਰਟੀ ਆ, ਸੱਚੀ ਗੱਲ ਤਾਂ ਇਹ ਆ, ਕਿਉਂਕਿ ਕਦੀ ਵੀ ਦੇਖੋ ਨਿਊਯਾਰਕ ਦੀ ਪੁਲਿਸ ਨਹੀਂ ਨਸ਼ਾ ਮੁਕਤ ਕਰ ਸਕੀ ਨਿਊਯਾਰਕ ਨੂੰ, ਬੜੀ ਕੰਪੀਟੈਂਟ ਪੁਲਿਸ ਆਪਾਂ ਮੰਨਦੇ ਆ। ਲਿਖਦਾ ਦਿੱਲੀ ਵਾਲੇ ਆ, ਇਹ ਕਲਾਕਾਰ ਹੈਗਾ, ਪੜ੍ਹ ਕੇ ਬੋਲ ਦਿੰਦਾ, ਇਦੋਂ ਵੱਧ ਇਹਦੇ ਬਿਲਕੁਲ ਪੱਲੇ ਕੁਛ ਨਹੀਂ ਹੈ। ਆਮ ਬੰਦਾ ਜਿਹੜਾ ਸ਼ਰੀਫ ਬੰਦਾ, ਮੈਂ ਦੇਖਦਾ ਕਈ ਵਾਰੀ ਥਾਣਿਆਂ ਦੇ ਵਿੱਚ ਸ਼ਰੀਫ ਬੰਦਾ ਖੜਾ ਹੁੰਦਾ ਤੇ ਮਾੜਾ ਬੰਦਾ ਕੁਰਸੀ ਤੇ ਬੈਠਾ ਹੁੰਦਾ। ਇਹ ਹਾਲਾਤ ਅੱਜ ਦੀ ਤਰੀਕ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਬਣਾ ਦਿੱਤੇ।
ਸਰ, ਇਹ ਤਾਂ ਫੌਜੀ।